ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਗੱਲਬਾਤ ਕਰਨੀ ਹੈ ਭਰੇ ਜਨਜੀਤ ਸਿੰਘ ਢੱਡਰੀਆਂ ਵਾਲੇ ਬਾਰੇ ਜਿਨ੍ਹਾਂ ਦੇ ਉੱਤੇ 12 ਸਾਲਾਂ ਬਾਅਦ ਕੇਸ ਖੁੱਲਿਆ ਰੇਪ ਦਾ ਤੇ ਉਸ ਲੜਕੀ ਦੇ ਆਤਮ ਹੱਤਿਆ ਦਾ ਤੇ ਇਹ ਕਹਿੰਦੇ ਪ੍ਰੈਗਨੈਂਟ ਵੀ ਸੀਗੀ ਸੋ ਡਬਲ ਮਰਡਰ ਕੇਸ ਜਿਹੜਾ ਉਹ ਖੁੱਲਿਆ ਪਰ ਬੇਨਤੀ ਇਦਾਂ ਹੈ ਕਿ ਜਦੋਂ ਅਸੀਂ 28 ਜਿਹੜੀ ਮਈ ਨੂੰ ਅਸੀਂ ਇੰਡੀਆ ਲੈਂਡ ਕਰਦੇ ਹਾਂ ਇਲੈਕਸ਼ਨ ਤੋਂ ਪਹਿਲਾਂ ਇਕਦਮ ਸਭ ਕੁਝ ਛੱਡ ਕੇ ਦਸਕੇ ਵੀ ਨਹੀਂ ਆਇਆ ਕਰੋ ਚੋਰੀ ਭਜੇ ਆਂ ਜਾਰਜੀਆ ਦਾ ਲੋੜ ਕੇ ਆ ਗਏ ਤੇ ਰਸਤੇ 'ਚ ਫਲਾਈਟ ਫੜੀ ਹੈ ਤੇ ਜਿਹੜਾ ਪਾਸਪੋਰਟ ਦਫ਼ਤਰੋਂ ਜਾ ਕੇ ਕਲੈਕਟ ਕੀਤਾ ਆਪਣੇ ਘਰੇ ਡਿਲੀਵਰ ਨਹੀਂ ਕਰਵਾਇਆ ਕਿਉਂਕਿ ਇਹ ਹਾਲਾਤ ਪੰਜਾਬ ਦੇ ਜੋ ਬਣਦੇ ਪਏ ਸੀ ਪਹਿਲਾਂ ਹੀ ਪਤਾ ਸੀ ਤੇ ਘਰ ਦੇ ਅੱਗੇ ਡਰੇ ਹੋਏ ਨੇ ਜਨਵਰੀ ਇੰਡੀਆ ਆਈ ਦਾ ਕੋਈ ਨ ਉਸ ਆਪ ਪੈ ਜਾਂਦਾ ਉਹ ਉਹਨਾਂ ਨੇ ਆਨ ਨਹੀਂ ਸੀ ਦੇਣਾ ਤੇ ਤੁਸੀਂ ਮੇਰੀ 20 ਮਈ ਦੀ ਪੋਸਟਾਂ ਚੈੱਕ ਕਰੋ ਮੈਂ ਸਾਰਾ ਦੱਸਿਆ ਸੀ ਵੀ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਕੱਢੇਗੀ ਤੇ ਕਿਹੜੀ ਮੰਤਜਬਤ ਹੋਈ ਤੇ ਪੰਜਾਬ ਦੇ ਹਾਲਾਤ ਕੀ ਬਣ ਗਏ ਕਿਹੜਾ ਮੋਰਲ ਬਣਨ ਜਾ ਰਿਹਾ ਸੋ ਆਨ ਦਾ ਕਰਨੇ ਸੀ ਕੁਝ ਬਚਾ ਨਾ ਸਕੀਏ ਕੋਸ਼ਿਸ਼ ਤੇ ਕਰੀਏ ਨਾ ਹਾਂ ਚਿੜੀਆਂ ਵਾਂਗੂ ਪਾਣੀ ਤੇ ਪਾਈਏ ਭਾਵੇਂ ਅਗਰ ਨਹੀਂ ਜੰਗਲ ਦੀ ਬੋਝ ਸਕਦੀ ਪਰ ਕੋਸ਼ਿਸ਼ ਤੇ ਕਰੀਏ ਕੱਲ ਨੂੰ ਸੁਰਖ ਰੋਗੇ ਮਰੰਗ ਤੇ ਸੇ ਵੀ ਕੁਝ ਯਤਨ ਕੀਤਾ ਸੀ ਸੋ ਉੱਥੇ ਇਹ ਹਾਲਾਤ ਨਜ਼ਰ ਆਗੇ ਸੀਗੇ ਵੀ ਬਹੁਤ ਨੁਕਸਾਨ ਹੋਏਗਾ ਜਿਸ ਹਿਸਾਬ ਨਾਲ ਇਲੈਕਸ਼ਨ ਦੇ ਸੀਟਾਂ ਨਿਕਲਣਗੀਆਂ ਔਰ ਉਦਾਂ ਹੀ ਨਿਕਲੀਆਂ ਨੇ ਫਿਰ ਇੱਕ ਕਿਸੇ ਖਾਸ ਬੰਦੇ ਦੇ ਜਿਹੜਾ ਤੱਲੁਕ ਸ਼੍ਰਮਣੀ ਕਮੇਟੀ ਨਾਲ ਹੈ ਖਾਸ ਕਰ ਇਕਾਲ ਤਖਤ ਦੇ ਸਟਾਫ ਨਾਲ ਹੈ ਉਹ ਵਿਦੇਸ਼ ਦੀ ਧਰਤੀ ਦੇ ਕਹਿੰਦਾ ਹੈ ਕਿ ਅਸੀਂ ਸਿੰਗਲ ਹੈਂਡਲ ਲਈ 4 ਸਾਲਾਂ ਚ ਸਾਰੀਆਂ ਜਥੇਬੰਦੀਆਂ ਜ਼ੀਰੋ ਕਰਤੀਆਂ ਸੰਪਰਦਾਵਾਂ ਜ਼ੀਰੋ ਕਰਤੀ ਤੇ ਜਿਹੜੀ ਅਕਾਲੀ ਦਲ ਹੈ ਉਹ ਬਿਲਕੁਲ ਅਸੀਂ ਤਰਾਸ਼ਾਈ ਕਰਤੀ ਹੈ ਇੱਕ ਬੰਦਾ ਸਿੰਗਲ ਹੈਂਡਲ ਲਈ ਪੂਰੇ ਨਿਸ਼ਾਨ ਚੇਂਜ ਕਰ ਦਿੰਦਾ ਹੈ ਪੰਥ ਦੇ ਸੋ ਇਹ ਜਿਹੜੀਆਂ ਘਟਨਾਵਾਂ ਨੇ ਇਹ ਇੱਕਦਮ ਨਹੀਂ ਹੁੰਦੀਆਂ ਹੁੰਦੀਆਂ ਹੁਣ ਇੱਕਦਮ ਬਾਬਿਆਂ ਦੀ ਵੀਡੀਓ ਆਣੀ ਸ਼ੁਰੂ ਹੋਈਆਂ ਸੰਪਰਦਾਵਾਂ ਦੀਆਂ ਹੈਨਾ 4 ਸਾਲ ਤੋਂ ਇਹ ਗੇਮ ਚੱਲ ਰਹੀ ਹੈ ਉਤੋਂ ਵੀ ਪਹਿਲਾਂ ਤੋਂ ਚੱਲ ਰਹੀ ਹੈ ਜਦੋਂ 2016 ਦੇ ਵਿੱਚ ਸਾਰੇ ਮਿਸ਼ਨਰੀ ਦਸਮ ਵਿਰੋਧੀ ਲਾਣਾ ਆਪਾਂ ਚੁੱਪ ਕਰਾਤਾ ਸੀ ਤੇ ਉਹ ਸਾਰੇ ਪੁੱਛਦੇ ਵੀ ਸਾਰੇ ਤੁਸੀਂ ਜਿਹੜਾ ਨੇਰੀ ਲਿਆਂਦੀ ਸਾਰੇ ਘਰਾਂ ਚ ਬਹਾ ਤੇ ਮੈਂ ਕਿਹਾ ਸੀ ਘਰਾਂ ਚ ਨਹੀਂ ਬੈਠੇ ਕੋਈ ਗੇਮ ਖੇਡਣ ਦੇ ਨਹੀਂ ਕੁਝ ਕਰਨਗੇ ਬਹੁਤ ਵੱਡਾ ਕਰਨਗੇ ਜਿਹੜੇ ਸਿੰਘ ਮੇਰੇ ਨਾਲ ਜੁੜੇ ਨੇ ਪੁਰਾਣੇ 2008 ਤੋਂ ਉਹਨਾਂ ਨੂੰ ਪਤਾ ਹੈ ਵੀ ਇਹ ਮੈਂ ਉਦੋਂ ਦਾ ਲਾਖੀ ਸੀ ਵੀ ਇਹ ਕੁਝ ਕਰਨਗੇ ਔਰ ਬਹੁਤ ਵੱਡਾ ਕਰਨਗੇ ਔਰ ਇਹ ਤਿਆਰੀ ਦੇ ਨਾਲ ਕਰਨਗੇ ਇਸ ਕੀ ਤੇ ਫਿਰ ਸਾਨੂੰ ਆਉਣਾ ਪਏਗਾ ਸੋ ਉਹ ਜੋ ਨਾ ਕੀਤਾ ਕਿ ਹੋਲੀ-ਹੋਲੀ ਸੰਪਰਦਾਵਾਂ ਸਾਰੀ ਨਿਲ ਕਰਤੀਆਂ ਨੇ ਕਿਸੇ ਦੀ ਵੀਡੀਓ ਆ ਜਾਂਦੀ ਹੈ ਬਾਹਰ ਕੁੜੀ ਦੇ ਨਾਲ ਕਿਸੇ ਦੇ ਬੱਚਿਆਂ ਨਾਲ ਆ ਰਹੀ ਹੈ ਉਹ ਜਿਵੇਂ ਇੱਕ ਚਰਨ ਘਰ ਵਾਲਾ ਜੇਲ੍ਹ 'ਚ ਹੈ ਫਿਰ ਉਹਦੇ ਬਾਅਦ ਇੱਕ ਜੱਸੀ ਕਰਕੇ ਉਹ ਵੀ ਜੇਲ੍ਹ 'ਚ ਹੈ ਪਰ ਇੰਨਾ ਵਰਗੇ ਬੰਦਿਆਂ ਨੂੰ ਆੜ ਲੈ ਕੇ ਤੇ ਸੰਪਰਦਾਵਾਂ ਨਿਸ਼ਾਨੇ ਤੇ ਲਿਆਂਦੇ ਗਏ ਨੇ ਤਾਂ ਅਸੀਂ ਅਸੀਂ ਤਾਂ ਹੀ ਇਸ ਨਾਂ ਦੇ ਸਰ ਖੜਕੇ ਜੀ ਜਾ ਕੇ ਵੀ ਸੰਪਰਦਾ ਬੁਰੀ ਨਹੀਂ ਹੁੰਦੀ ਜਿਹੜੇ ਵਿਅਕਤੀ ਬੁਰੇ ਹੋ ਸਕਦੇ ਆ ਅਗਰ ਕਾਲੇ ਅਫਗਾਨੇ ਤੇ ਆਪਣੀ ਹੀ ਨੋ ਦੇ ਬਲਾਤਕਾਰ ਦੀ ਕੇ ਦੀ ਕੋਸ਼ਿਸ਼ ਤੇ ਕੇ ਦੇ ਇਲਜ਼ਾਮ ਲੱਗਦੇ ਆ ਤੇ ਅਸੀਂ ਕੋਈ ਮਿਸ਼ਨਰੀ ਸ਼ੰਪਰਤਾ ਤੇ ਮਾੜੀ ਕਹਿਤ ਨਹੀਂ ਆਖਿਆ ਠੀਕ ਹੈ ਨਾ ਜੇ ਸ਼ਿਵ ਤੇਜ ਸਿੰਘ ਜਿਹੜਾ ਮਿਸ਼ਨਰੀ ਹੈ ਕੈਨੇਡਾ ਦੇ ਵਿੱਚ ਕਿਸੇ ਢਾਡਣ ਦੇ ਨਾਲ ਉਹ ਗੁਰੂ ਘਰ ਚ ਫੜਿਆ ਜਾਂਦਾ ਹੈ ਗਲਤ ਹਾਲਾਤ ਦੇ ਵਿੱਚ ਤੇ ਮਿਸ਼ਨਰੀ ਮਿਸ਼ਨਰੀ ਕਾਲਜ ਨੂੰ ਕਿਸੇ ਨੇ ਬੁਰਾ ਨਹੀਂ ਕਿਹਾ ਹੈ ਨਾ ਕੁਲਦੇਵ ਸਿੰਘ ਸ਼ੇਰ ਪੰਜਾਬ ਤੇ ਆਪਣੀ ਸੱਕੀ ਭਾਣ ਜੀ ਦੇ ਰੇਪ ਦੇ ਕੇਸ ਲੱਗਦੇ ਜਿਹੜਾ ਸ਼ੇਰ ਪੰਜਾਬ ਵੀਡੀਓ ਚਲਾਉਂਦਾ ਹੈ ਪਰ ਅਸੀਂ ਸਾਰੇ ਵੀਡੀਓ ਵਾਲੇ ਬੁਰਾ ਤਾਂ ਨਹੀਂ ਕਿਹਾ ਤਾਂ ਕਾਲੀਫੋਰਨੀਆ ਦਾ ਮੁੰਡਾ ਗੁਰਚਰਨ ਸਿੰਘ ਜਿਹੜਾ ਹੈ 65 ਸਾਲ ਦੀ ਉਮਰ ਦੇ ਵਿੱਚ ਬਾਲਟੀਮੋਰ ਗਰੂ ਘਰ ਦੇ ਅੰਦਰ ਪਾਰਕਿੰਗ ਲਾਟ ਦੇ ਵਿੱਚ ਹੀ ਕਿਸੇ ਬਜ਼ਾਰੂ ਔਰਤ ਨਾਲ ਕਾਰ ਦੇ ਵਿੱਚ ਗਲਤ ਕੰਮ ਕਰਦਾ ਪਕੜਿਆ ਜਾਂਦਾ ਤੇ ਅਸੀਂ ਕਿਤੇ ਸਾਰੀ ਮਿਸ਼ਨਰੀ ਕਾਲਜ ਨੂੰ ਗਲਤ ਨਹੀਂ ਕਹਿੰਦੇ ਸੋ ਵਿਅਕਤੀ ਮਾਰੇ ਹੋ ਜਾਂਦੇ ਨੇ ਵਿਅਕਤੀ ਬੁਰੇ ਹੋ ਸਕਦੇ ਨੇ ਸੰਪਰਦਾਵਾਂ ਬੁਰੇ ਨਹੀਂ ਹੁੰਦੇ ਕਦੇ ਵੀ ਆਉਂਦੇ ਜਾਂਦੇ ਰਹਿੰਦੇ ਨੇ ਸੋ ਇਹਨਾਂ ਦਾ ਜਿਹੜਾ ਮੇਨ ਮਕਸਦ ਹੈ ਸੰਪਰਦਾਵਾਂ ਨੂੰ ਖਤਮ ਕਰਨਾ ਹੁਣ ਜਿਹੜੀ ਭਾਈ ਰਣਜੀਤ ਸਿੰਘ ਦੇ ਉੱਤੇ ਇਲਜ਼ਾਮ 12 ਸਾਲਾਂ ਬਾਅਦ ਲੱਗੇ ਨੇ ਜਦ ਹੁਣ 3-4 ਦਿਨ ਤੋਂ ਮੈਂ ਪੂਰਾ ਸਟੱਡੀ ਕਰ ਰਿਹਾ ਵੀ ਹੋਇਆ ਕੀ ਹੈ ਤੇ ਇੱਕ ਚੀਜ਼ ਮੇਰੀ ਸਮਝ ਦੇ ਵਿੱਚ ਆਈ ਹੈ ਕਿ ਭਾਈ ਰਣਜੀਤ ਸਿੰਘ ਦਾ ਪ੍ਰਚਾਰ ਬਦਲ ਗਿਆ ਹੈ ਉਹ ਵਾਪਸ ਸੰਤਾਂ ਮਹਾਂਪੁਰਖਾਂ ਦੇ ਨਾਲ ਗੁਰਬਾਣੀ ਦੇ ਨਾਲ ਤੇ ਤਰਕ ਨੂੰ ਛੱਡ ਕੇ ਤੇ ਸ਼ਰਧਾ ਦਾ ਜਿਹੜਾ ਪ੍ਰਚਾਰ ਸ਼ੁਰੂ ਕੀਤਾ ਉਹਨਾਂ ਨੇ ਤੇ ਜਿਉਂ ਹੀ ਮੋੜਾ ਪਾਇਆ ਤੇ ਨਾਲ ਹੀ ਕੇਸ ਖੁੱਲ ਗਏ ਨੇ ਸੋ ਏਜੰਸੀਆਂ ਇਸ ਤਰ੍ਹਾਂ ਖੇਡਦੀਆਂ ਨੇ ਅੱਜ ਲੋੜ ਹੈ ਪੰਜਾਬ ਨੂੰ ਬੰਗਲਾਦੇਸ਼ ਬਣਾਉਣ ਦੀ ਅੱਜ ਲੋੜ ਹੈ ਪੰਜਾਬ ਨੂੰ ਵੈਟिकन ਬਣਾਉਣ ਦੀ ਇਸ ਕਰਕੇ ਜਿੰਨਾ ਵੀ ਇਸਲਾਮ ਹੈ ਜਿੰਨਾ ਵੀ 크ਰਿਸਚੀਅਨਟੀ ਬਹੁਤ ਜ਼ੋਰ ਤੇ ਲੱਗੇ ਪੰਜਾਬ ਨੂੰ ਖਤਮ ਕਰਨ ਦੇ ਵਿੱਚ ਔਰ ਕਿੰਨਾ ਪੰਜਾਬ ਦੇ ਹਾਲ ਤੁਸੀਂ ਵੇਖ ਲਈਏ ਕਿ ਤੁਹਾਡੇ ਕੋਲ ਇੱਕ ਜਿਹੜਾ ਕਾਲਾ ਪਾਣੀ ਗੁੱਡੇ ਨਾਲੇ ਵਾਲਾ ਤਰੁਤਾ ਨਾਈਂ ਦੀ ਵਿੱਚ ਕਿਸ ਤਰ੍ਹਾਂ ਪ੍ਰਵਾਸੀਆਂ ਨੇ ਪੰਜਾਬ ਤੇ ਕਬਜ਼ਾ ਕੀਤਾ ਹੋਇਆ ਕਿਸ ਤਰ੍ਹਾਂ ਬੱਚੇ ਮਾਰੇ ਨੇ ਕਿਸ ਤਰ੍ਹਾਂ ਬੱਚੇ ਗਵਾਹ ਹੋ ਰਹੇ ਨੇ ਕੀ ਕੁਝ ਹੋ ਰਿਹਾ ਹੈ ਤੇ ਕੋਈ ਕੁਝ ਨਹੀਂ ਕਰ پا ਰਿਹਾ ਇਸ ਤਰ੍ਹਾਂ ਤੜਾੜ ਚਰਚਾ ਖੋਲ ਰਹੀ ਹੈ ਨਹੀਂ ਕੋਈ ਕੁਝ ਨਹੀਂ ਕਰ ਪ ਰਿਹਾ ਇਲੀਗਲ ਕਨਵਰਜਨ ਹੋ ਰਹੀ ਹੈ ਜੇ ਸਾਡੀ ਭੇਜੀ ਫਾਈਲ ਦੇ ਉਤੇ ਯੋਗੀ ਜੀ 25 ਤਰੀਕ ਨੂੰ ਮਰੋ 8 ਦਿਨਾਂ ਦੇ ਵਿੱਚ ਅਲੀਗਲ ਕਨਵਰਜਨ ਦੇ ਲਾਅ ਪਾਸ ਕਰ ਸਕਦੇ ਆ ਤੇ ਕੀ ਪੰਜਾਬ ਗਵਰਨਮੈਂਟ ਨਹੀਂ ਸੀ ਕਰ ਸਕਦੀ ਪਰ ਕਿਸੇ ਨੇ ਕੁਝ ਨਹੀਂ ਕੀਤਾ ਠੀਕ ਹੈ ਨਾ ਸੋ ਇਹ ਸੰਪਰਦਾਵਾਂ ਦਾ ਜਿਹੜਾ ਇਹ ਕਹਾਣ ਕਰਨ ਦੀ ਇੱਕ ਜਿਹੜੀ ਇਹ ਖੇਡ ਚੱਲੀ ਜਿਹੜੇ ਪੁਰਾਣੇ ਸਿੰਘਾਂ ਨੂੰ ਪਤਾ ਹੈ ਕਿ ਜੋ ਮੈਂ ਕਹਿੰਦਾ ਤੁਹਾਨੂੰ 3-4 ਸਾਲ ਬਾਅਦ ਜਾ ਕੇ ਸਮਝ ਆਉਂਦਾ ਕਿ ਇਹ ਹੋਇਆ ਕਿ ਸਾਡੇ ਨਾਲ ਹੁਣ ਜੋ ਮੈਂ ਕਹਿ ਰਿਹਾ ਅੱਜ ਸਾਰੇ ਖਿਲਾਫ ਨੇ ਜਿਵੇਂ ਦੱਸਣ ਦਾ ਸ਼ੁਰੂ ਕੀਤਾ ਸੀ ਤੇ ਸਾਰੇ ਖਿਲਾਫ ਸੀ ਪਰ 4-5 ਸਾਲ ਚ ਸਾਰੇ ਹੱਕ ਚ ਆ ਗਏ ਜਦ ਪਾਕਿਸਤਾਨਾ ਬੰਗਾ ਪੈਂਦਾ ਸਾਡਾ ਤੇ ਸਾਰੇ ਖਿਲਾਫ ਸੀ ਪਰ ਥੋੜੇ ਦਿਨ ਚ ਸਾਰੇ ਹੱਕ ਚ ਆ ਗਏ ਇਸੇ ਤਰ੍ਹਾਂ ਇਸਾਈਆਂ ਬੰਗਾ ਪਿਆ ਤੇ ਸਾਰੇ ਖਿਲਾਫ ਸੀ ਫਾਟ ਚ ਹੱਕ ਚ ਆ ਗਏ ਜੋ ਚੀਜ਼ਾਂ ਸਮਝ ਆਈਆਂ ਭਈਆਂ ਦੇ ਨਾਲ ਖਿਲਾਫ ਸੀ ਤੇ ਸਾਰੇ ਬਾਅਦ ਚੋ ਹੱਕ ਆਏ ਇਹ ਜੋ ਮੈਂ ਗੱਲਾਂ ਅੱਜ ਕਰ ਰਿਹਾ ਤੈਨੂੰ ਸ਼ਾਇਦ ਥੋੜੀ ਚਿਰ ਬਾਅਦ ਸਮਝ ਆਉਣਗੇ ਦਿਮਾਗਦਾਰ ਸਾਡੇ ਸਾਰੇ ਜਿਹੜੇ ਚੱਲਦੇ ਨੇ ਉਹਦਾ ਇਵਜਾਨਾ ਭੁਗਤਣਾ ਪੈਂਦਾ ਸਾਨੂੰ ਸੋ ਅੱਜ ਜਿਹੜੀ ਭਾਈ ਰਣਜੀਤ ਸਿੰਘ ਦਾ ਕੇਸ ਖੁੱਲਿਆ ਇਹ ਇਸੇ ਕਰਕੇ ਖੁੱਲਿਆ ਕਿ ਵਾਪਸ ਸੰਪਰਦਾਵਾਂ ਦੇ ਨਾਲ ਉਹਨਾਂ ਦਾ ਵਾਪਸ ਤਰਕ ਛੱਡ ਕੇ ਤੇ ਪ੍ਰੇਮ ਦਾ ਤੇ ਸ਼ਰਧਾ ਦਾ ਪ੍ਰਚਾਰ ਸ਼ੁਰੂ ਕੀਤਾ ਤੇ ਅਗਰ ਕੋਈ ਘਰੇ ਵਾਪਸ ਆਉਂਦਾ ਤੇ ਸਾਡੇ ਉਹਨੂੰ ਜਿਹਾ ਆਇਆ ਉਹਨੂੰ ਅਸੀਂ ਕਹਿੰਨੇ ਆ ਤੇ ਜਦ ਤੱਕ ਇਲਜ਼ਾਮ ਸਾਬਤ ਨਹੀਂ ਹੁੰਦਾ ਅਸੀਂ ਨਹੀਂ ਚੜ੍ਹ ਹੱਕ ਬੰਦਾ ਕਿਸੇ ਦੇ ਉੱਤੇ ਇਸ ਤਰ੍ਹਾਂ ਦੇ ਤੰਜ਼ ਕਰਨ ਦਾ ਪਰ ਇਹ ਜਿਹੜਾ ਸੋਸ਼ਲ ਮੀਡੀਆ ਜਿਹੜਾ ਸਿੱਖਾਂ ਦੇ ਕਬਜ਼ੇ ਦੇ ਵਿੱਚ ਅਸਲ ਜੋ ਸਿੱਖ ਨਹੀਂ ਹੈ ਇਹ ਪਾਕਿਸਤਾਨੀ ਏਜੰਸੀਆਂ ਨੇ ਜਿਨ੍ਹਾਂ ਦੀ ਆਈਡੀਆਂ ਲੋਕ ਹੁੰਦੀਆਂ ਨੇ ਫੇਕ ਆਈਡੀਆਂ ਹੁੰਦੀਆਂ ਨੇ ਤੇ ਉਹ ਗਾਲੀ ਗਲੋਚ ਫੋਟੋ ਐਡੀਟ ਤੇ ਸਾਰਾ ਕੰਮ ਜਿਹੜਾ ਹੋ ਰਿਹਾ ਹੈ ਨਿਸ਼ਾਨੀ ਇਹ ਹੈ ਕਿ ਮੇਰੀ ਕਿਸੇ ਵੀ ਪੋਸਟ ਦੇ ਉੱਤੇ ਤੁਸੀਂ ਦੇਖੋਗੇ ਉੱਪਰ ਮੈਂ ਲਿਖਿਆ ਕੀ ਤੇ ਉਹਨਾਂ ਲਿਖਿਆ ਨਹੀਂ ਸਮਝ ਆ ਰਿਹਾ ਉਹ ਥੱਲੇ ਉਹ ਕਮੈਂਟ ਕਿਉਂਕਿ ਉਹ ਉਰਦੂ ਪੜਨਾਂ ਲੋਕ ਨੇ ਉਹ ਗੂਗਲ ਟਰਾਂਸਲੇਟਰ ਕਰਕੇ ਤੇ ਉਹ ਪੰਜਾਬੀ ਛਾਪ ਪਰ ਜੋ ਲਿਖਿਆ ਪੰਜਾਬੀ ਚ ਉਹ ਜਿਵੇਂ ਉਹ ਕਹਿ ਰਿਹਾ ਉਹ ਸਮਝ ਆਏਗਾ ਜੋ ਲਿਖਿਆ ਉਹ ਸਮਝ ਨਹੀਂ ਆਏਗਾ ਇਹ ਚੀਜ਼ ਨੋਟ ਕਰਕੇ ਦੇਖਿਓ ਸੋ ਉਹਨਾਂ ਦੇ ਉਹਨਾਂ ਦੀ ਜਿਹੜੀ ਭੇਡਾਂ ਚਾਲ ਦੇ ਅੰਦਰ ਜਿਹੜੇ ਮੂਰਖ ਗਿੱਟਲ ਜਿਹੜੇ ਨੇ ਜਿਨ੍ਹਾਂ ਦੇ ਹੱਥ ਆ ਆ ਗਈ ਬਾਂਦਰਾ ਫਿੱਲੀ ਆ ਗਈ ਹੈ ਤੇ ਇਹ ਅੱਗ ਲਾਣ ਬੈਠੇ ਹੋ ਨੇ ਸਾਰੇ ਪਾਸੇ ਪਰ ਕੋਈ ਨਹੀਂ ਇਹਨਾਂ ਨੂੰ ਅੱਗੇ ਬੜੀ ਵਾਰੀ ਨੱਪਿਆ ਆਪਣੇ ਘੜੇ ਦੇ ਵਿੱਚ ਫਿਰ ਨਪ ਲੈਣਾ ਕੋਈ ਏਡੀ ਵੱਡੀ ਗੱਲ ਨਹੀਂ ਹੈ ਸੋ ਗੱਲ ਹੈ ਭਾਈ ਰਣਜੀਤ ਸਿੰਘ ਉਹਨਾਂ ਦੀ ਜਿਹੜਾ ਅੱਜ ਉਹਨਾਂ ਦੇ ਵਾਪਸੀ ਔਨ ਕਰਕੇ ਇਹ ਵਾਪਸ ਖੁੱਲਿਆ ਜਦ ਤੱਕ ਤੇ ਇਲਜ਼ਾਮ ਸਾਬਤ ਨਹੀਂ ਹੁੰਦੇ ਉਹਨਾਂ ਦੇ ਕੋਈ ਵੀ ਕਿਉਂਕਿ ਇਲਜ਼ਾਮ ਤੇ ਸਾਡੇ ਤੇ ਵੀ ਨਹੀਂ ਐਸੀ ਸਾਡਾ ਨੀਰੇ ਸ਼ਰਮਾ ਤੇ ਸਾਨੂੰ ਕਾਨਪੁਰੋਂ ਟ੍ਰੇਨ ਕੀਤਾ ਗਿਆ ਕੋਈ ਕਹਿੰਦਾ ਬੰਬੇ ਟ੍ਰਨ ਕੀਤਾ ਤੇ ਜਿਵੇਂ ਉਹ ਆਪਣੀ ਭਾਂਜੀ ਦਾ ਬਲਾਤਕਾਰ ਕਰਨ ਵਾਲਾ ਕੁਲਦੀਪ ਸਿੰਘ ਸ਼ੇਰੇ ਪੰਜਾਬ ਤੇ ਉਹ ਟਾੜਣ ਦੇ ਨਾਲ ਗਲਤ ਕੰਮ ਗੁਰੂ ਘਰ ਚ ਕਰਨ ਵਾਲਾ ਸ਼ਿਵ ਤੇ ਇਹਨੂੰ ਲਿਆ ਕੇ ਤੇ ਪ੍ਰਿੰਸੀਪ ਸਿੰਘ ਸਾਡੇ ਨੂੰ ਲਿਆ ਕੇ ਤੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਸੀ ਵੀ ਇੱਕ ਮੈਂ ਨਿਹੰਗ ਸਿੰਘ ਹਾਂ ਤੇ ਮੈਂ ਦਲਾਂ ਚ ਰਿਆ ਹਾਂ ਤੇ ਇਹੋ ਜੇ ਇਲਜ਼ਾਮ ਤੇ ਲੱਗਦੇ ਰਹਿੰਦੇ ਨੇ ਸਾਬਿਤ ਕਿਸੇ ਕੋ ਕਦੀ ਵੀ ਕੁਝ ਨਹੀਂ ਹੋਇਆ ਨਾ ਕਰ ਸਕਿਆ ਅਜੇ ਤੱਕ ਸੋ ਜਦ ਤੱਕ ਇਲਜ਼ਾਮ ਸਾਬਿਤ ਨਹੀਂ ਹੁੰਦੇ ਹੁਣ ਹੁੰਦਾ ਕੀ ਹੈ ਕਿ ਭਾਈ ਮੈਰੋ ਨੇ ਕੀਤਾ ਵੀ ਬਾਬੇ ਲੱਖ ਦੇ ਪਹਿਲਾਂ ਇਲਜ਼ਾਮ ਲਵਾਤੇ ਤੇ ਮੁਰਕੇ ਪਿੱਛੇ ਹੜਕੇ ਕਿ ਮੈਨੂੰ ਤੇ ਪਤਾ ਨਹੀਂ ਮੇਰੇ ਕੋਈ ਸਬੂਤ ਨਹੀਂ ਆ ਨਾ ਸਰੋਵਰ ਚ ਮੱਛੀ ਹੋਣਦੇ ਨਾ ਮੱਛੀ ਖਾਣ ਦੇ ਨਾ ਹੀ ਬਾਬੇ ਉਹਦੇ ਗਲਤ ਕੰਮ ਕਰਨ ਦੇ ਕਹਿੰਦੇ ਮੈਂ ਤੇ ਵੀਡੀਓ ਪਾਈ ਸੀ ਤੇ ਉਹ ਮੈਂ ਸ਼ੇਅਰ ਕਰਤੀ ਸੋ ਇਹ ਵੀ ਤੇ ਇੱਕ ਜਿਹੜਾ ਗੈਰ ਜ਼ਿੰਮੇਦਾਰਾਨਾ ਇੱਕ ਇਹ ਕਾਰਵਾਈ ਹੈ ਨਾ ਜਿੱਦਾਂ ਕੋਈ ਸਬੂਤ ਨਹੀਂ ਸੀ ਤੁਸੀਂ ਉਹਨੂੰ ਪਬਲਿਕ 'ਚ ਰੱਖਿਆ ਕਿਉਂ ਕਿਉਂਕਿ ਤੁਹਾਨੂੰ ਪਤਾ ਇਹ ਬਾਂਦਰ ਨੇ ਸਾਰੇ ਇਹਨਾਂ ਨੇ ਵੇਖਣਾ ਥੋੜੀ ਕੀ ਹੋਇਆ ਹੁਣ ਭਾਵੇਂ ਕੀ ਭਾਈ ਮੈਰੋਂ ਪਿੱਛੇ ਹਟ ਗਏ ਨੇ ਪਰ ਫਿਰ ਵੀ ਆ ਜੀ ਉਥੇ ਮੱਛੀਆਂ ਪੂਰੀ ਸੋਵਰ 'ਚ ਮੱਛੀਆਂ ਨੇ ਸੋ ਇਹ ਜਿਹੜੇ ਗਿੱਟਲ ਨੇ ਦਿਮਾਗ ਦੇ ਘਟ ਨੇ ਪਰ ਜਿਹੜੀ ਜ਼ਮੀਨ ਤੇ ਸੰਗਤ ਹੈ ਇੰਸਟਾ ਤੇ ਸੰਗਤ ਹੈ YouTube ਤੇ ਸੰਗਤ ਹੈ ਇਹ ਥੋੜੀ ਜੀ ਇੰਟੈਲੈਕਚੁਅਲ ਹੈ ਕਿਉਂਕਿ ਇਹ ਚੀਜ਼ਾਂ ਚਲਾਉਣੀਆਂ ਔਖੀਆਂ ਨੇ ਉਥੇ ਕਮੈਂਟ ਕਰਨੇ ਔਖੇ ਨੇ ਸੋ ਉਥੇ ਵੀ ਅੱਜਕੱਲ ਰੁਝਾਨ ਜ਼ਿਆਦਾ ਹੈ ਸੋ ਭਾਈ ਰঞ্জੀਤ ਸਿੰਘ ਉਨਾਂ ਦੇ ਜਿਹੜੇ ਇਲਜ਼ਾਮ ਲੱਗੇ ਨੇ ਜਦ ਤੱਕ ਇਹ ਸਾਬਤ ਨਹੀਂ ਹੁੰਦੇ ਤੇ ਅਸੀਂ ਮੀਡੀਆ ਪਰਸਨ ਹੋਣ ਦੇ ਨਾਤੇ ਸੰਤ ਸਭਾ ਇੰਟਰਨੈਸ਼ਨਲ ਦੇ ਤੇ ਆਪਣੇ ਸਾਰੇ ਜਿਹੜੇ ਸਾਡੇ ਸੰਤਮਾ ਪੁਰਖਾਂ ਵੱਲੋਂ ਅਸੀਂ ਭਰਨਜੀਤ ਸਿੰਘ ਦੇ ਨਾਲ ਖਲੋਤੇ ਹੋਏ ਹਾਂ ਜਦ ਤੱਕ ਇਲਜ਼ਾਮ ਅਗਰ ਇਲਜ਼ਾਮ ਸਾਬਤ ਹੋ ਜਾਂਦੇ ਉਹਨਾਂ ਨੂੰ ਜੇਲ੍ਹ ਹੋ ਜਾਂਦੀ ਸਿੱਕੀ ਚੋਂ ਖਾਰਜ ਨੇ ਇਹ ਉਹਨਾਂ ਦੀ ਆਪਣੇ ਕਰਮ ਨੇ ਪਰ ਜਦ ਤੱਕ ਕੁਝ ਵੀ ਸਾਬਤ ਨਹੀਂ ਹੋ ਰਿਹਾ ਤਦ ਤੱਕ ਅਸੀਂ ਨਾਲ ਹਾਂ ਕਿਉਂਕਿ ਅੱਜ ਜੋ ਵਾਪਸ ਸੰਪਰਦਾਵਾਂ ਵਿੱਚ ਜੁੜਦੇ ਪਏ ਨੇ ਸਾਡੇ ਨਾਲ ਜੀ ਆਇਆਂ ਕਰਦੇ ਆ ਤੇ ਉਦਾਸੀਨ ਟਕਸਾਲ ਇੰਟਰਨੈਸ਼ਨਲ ਵੱਲੋਂ ਵੀ ਮੁਖੀ ਹੁੰਦੇ ਨਾਤੇ ਵੀ ਅਸੀਂ ਭਾਈ ਰਣਜੀਤ ਸਿੰਘ ਢੱਡੀਆਂ ਨਾਲ ਜਿਹੜਾ ਵਾਪਸੀ ਦੇ ਸਵਾਗਤ ਕਰਦੇ ਆ ਉਹ ਜਿਹੜੀ ਕਥਾ ਬਦਲੀ ਹੈ ਉਹ ਬਹੁਤ ਇੱਕ ਕਿਉਂਕਿ ਪ੍ਰਚਾਰਕ ਐਸ ਲੈਵਲ ਦਾ ਬਣਾਉਣਾ ਬਹੁਤ ਔਖਾ ਹੈ ਖਤਮ ਤੇ ਆਪਾਂ ਬڑے-ਬڑے ਕਰਤੇ ਨੇ ਹਨਾ ਕਿਉਂ ਮੈਨੂੰ ਯਾਦ ਹੈ ਉਪਕਾਰ ਸਿੰਘ ਦਾ ਆਸਟ੍ਰੇਲੀਆ 'ਚ ਫੋਨ ਆਇਆ ਸੀ ਕਿ ਦੇਖੋ ਜੀ ਭਾਈ ਰਣਜੀਤ ਸਿੰਘ ਨੇ ਕੀ ਕਹਿਤਾ ਤੇ ਮੈਨੂੰ ਕਹਾਲ ਸਿੰਘ ਇਦਾਂ ਹੈ ਕਿ ਤਿੰਨ ਘੰਟੇ ਜਿਹੜਾ ਬੰਦਾ ਬੋਲੇਗਾ ਨਾ ਤੇ ਕੁਝ ਨਾ ਕੁਝ ਐਸਾ ਕਹੇਗਾ ਜੋ ਸਾਨੂੰ ਨਹੀਂ ਚੰਗਾ ਲੱਗੇਗਾ ਤੇ ਹਰ ਚੀਜ਼ ਨਹੀਂ ਐਕਸੈਪਟ ਕਰੀਦੀ ਹੁੰਦੀ ਕੁਝ ਜਾਂ ਇਗਨੋਰ ਵੀ ਕਰੀਦੀ ਹੁੰਦੀ ਨੇ ਪਰ ਬਾਅਦ ਵਿੱਚ ਜੋ ਉਹਨਾਂ ਨੇ ਗਾਲੀ ਗਲੋਚ ਕੀਤਾ ਹਮਲਾ ਕੀਤਾ ਤੇ ਜੋ ਵੀ ਕੁਝ ਹੋਇਆ ਇਹ ਉਹਨਾਂ ਨੂੰ ਬਾਗੀ ਕਰਨ ਦੇ ਵਿੱਚ ਇਹ ਬੜੇ ਵੱਡੇ ਕੰਮ ਲੈਣਾ ਚਾਹੀਦੇ ਠੀਕ ਹੈ ਸੋ ਅੱਜ ਮੇਰੀ ਸਾਰਿਆਂ ਨੂੰ ਬੇਨਤੀ ਹੈ ਜਿਹੜੇ ਸਿੰਘ ਆਪਣੇ ਨਾਲ ਜੁੜੇ ਹੋਏ ਨੇ ਬਹੁਤ ਸਾਲਾਂ ਤੋਂ ਤੁਹਾਨੂੰ ਪਤਾ ਹੈ ਇਹ ਅਸੀਂ ਜੋ ਵੀ ਕਹਿੰਨੇ ਆ ਤੁਹਾਨੂੰ 4-5 ਸਾਲ ਬਾਅਦ ਗੱਲ ਸਮਝ ਆਉਂਦੀ ਹੈ ਅੱਜ ਲੋੜ ਹੈ ਸਾਡੀਆਂ ਸੰਪਰਦਾਵਾਂ ਨੂੰ ਬਚਾਉਣ ਦੀ ਕਿਉਂਕਿ ਸਿੱਖੀ ਦਾ ਪ੍ਰਚਾਰ ਜਿਸ ਲੈਵਲ ਤੇ ਹੋਣਾ ਚਾਹੀਦਾ ਹੈ ਉਸ ਲੈਵਲ ਤੇ ਨਹੀਂ ਹੋ ਰਿਹਾ ਪਰ ਜਿਹੜੇ ਲੋਕ ਇਸ ਗੁਰੂ ਘਰ ਨਾਲ ਜੁੜੇ ਨੇ ਜਿਹੜੇ ਲੋਕ ਸੰਪਰਦਾਵਾਂ ਨਾਲ ਜੁੜੇ ਨੇ ਉਹਨਾਂ ਨਾਲ ਜੁੜੇ ਰਹਿਣ ਦੀ ਹੈ ਪਰ ਤੋੜੀ ਨਾ ਕਿਸੇ ਨੂੰ ਜੇ ਅਸੀਂ ਨਹੀਂ ਕਿਸੇ ਨੂੰ ਜੁੜਦਾ ਤੋੜੀ ਦੇਣਾ ਨਾ ਘਟੋ ਘੜਾਪਾ ਅਸੀਂ ਗਾਹੇ ਬਗਾਹੇ ਏਜੰਸੀਆਂ ਦੇ ਹੱਥ ਠੋਕੇ ਬਣ ਕੇ ਆਪਣੇ ਨੁਕਸਾਨ ਕਰਦੇ ਪਏ ਹਾਂ ਮੈਸੇ ਇਹ ਤੇ ਪੰਜਾਬ ਦਾ ਇਤਿਹਾਸ ਰਿਹਾ ਹੈ ਕਿ ਪੰਜਾਬ ਨੇ ਹਮੇਸ਼ਾ ਆਪਣਾ ਨੁਕਸਾਨ ਆਪ ਕੀਤਾ ਤਾਂ ਹੀ ਕੁਝ ਗਲਗੀ ਧਰਪੇਤਾ ਜੋ ਆਖਰੀ ਸਮਾਂ ਆਇਆ ਨਾ ਉਹ ਪੰਜਾਬ ਚ ਨਹੀਂ ਰਹਿ ਉਹ ਦੱਖਣ ਚਲੇ ਗਏ ਕਿਉਂਕਿ ਭਰੋਸਾ ਨਹੀਂ ਸੀ ਇਹਨਾਂ ਦਾ ਮੂਰਖਾਂ ਦਾ ਇਹ ਨੁਕਸਾਨ ਕਰਵਾ ਸਕਦੇ ਸੀ ਪਾਸ਼ਾ ਦਾ ਵੀ ਤਾਂ ਹੀ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਆਪਣੀ ਕੈਬਨਿਟ ਬਣਾਈ ਹੈ ਉਹ ਚ ਕੋਈ ਪੰਜਾਬੀ ਨਹੀਂ ਰੱਖੇ ਉਹ ਸਾਰੇ ਉਹਨਾਂ ਨੇ ਬਾਹਰ ਬੋਰੋ ਤੇ ਰੱਖੇ ਵੀ ਉੱਥੇ ਤੱਕ ਠੀਕ ਨੇ ਸੋ ਇਹ ਸਾਰਾ ਇਤਿਹਾਸ ਰਿਹਾ ਕਿ ਆਪਣਾ ਨੁਕਸਾਨ ਹੀ ਆਪ ਫੇਂ ਕਰਦੇ ਆ ਪਰ ਹੁਣ ਬਦਲ ਜਾਣਾ ਚਾਹੀਦਾ ਸਾਨੂੰ ਘਟੋ ਘਟ ਸਾਨੂੰ ਥੋੜਾ ਸੀਰੀਅਸ ਹੋ ਜਾਣੀ ਚਾਹੀਦਾ ਧਰ ਸਾਨੂੰ ਸਪੜੀ ਅਗਰ ਤੁਸੀਂ ਜ਼ਮੀਨ ਤੇ ਨਹੀਂ ਉਤਰ ਸਾਡੇ ਮੈਨੂੰ 6 ਮਹੀਨੇ ਹੋ ਗਏ ਜਿੰਨੇ ਸੋਸ਼ਲ ਮੀਡੀਆ ਦੇ ਬੰਦੇ ਇੱਕ ਬੰਦਾ ਐਸਾ ਨਹੀਂ ਹੈ ਜਿਹੜਾ ਮੇਰੇ ਨਾਲ ਕਿਸੇ ਮੋਰਚੇ 'ਚ ਮੈਨੂੰ ਮਿਲਿਆ ਹੋਵੇ ਜਿਹੜਾ ਮੈਨੂੰ ਜ਼ਮੀਨ ਤੇ ਮਿਲਿਆ ਹੋਵੇ ਇਹ ਸੇ ਹਵਾਈ ਫਿਆਨੇ ਰਜਾਈਆਂ ਚ ਲੱਤਾਂ ਪਵਾ ਕੇ ਸਿੱਖੀ ਦਾ ਪ੍ਰਚਾਰ ਕਰਨ ਬਹਿ ਜਾਂਦੇ ਨੇ ਇਹਨਾਂ ਦੇ ਮਗਰ ਨਾ ਲੱਗਿਆ ਕਰੋ ਗੁਰੂ ਸਿੱਖੋ ਇਹੋ ਜਿਹਿਆਂ ਨੂੰ ਉੱਤੇ ਬੋਲਣਾ ਬੋਲਣ ਦਿਆ ਕਰੋ ਬਲੌਕਰਿਆ ਕਰੋ ਇਹਨਾਂ ਨੂੰ ਇਹਨਾਂ ਦੇ ਕਮੈਂਟ ਰਿਮੂਵ ਕਰਾਇਆ ਕਰੋ ਕਿਉਂਕਿ ਮਾਂ ਨਹੀਂ ਕਹਿੰਦੀ ਕਿ ਗੰਦੇ ਬਚਨਾਂ ਨਾਲ ਨਹੀਂ ਖੇਡਿਦਾ ਉਹ ਬਲੌਕਰਾਂ ਦੀ ਬੱਚੇ ਨੂੰ ਸੋ ਇਹਨਾਂ ਗੰਦੇ ਬਚਨਾਂ ਨਾਲ ਨਹੀਂ ਖੇਡਿਦਾ ਸੋ ਸਾਰੇ ਜਿੰਨੇ ਵੀ ਸਾਡੇ ਵੀਰ ਨੇ ਮੇਰੀ ਬੇਨਤੀ ਹੈ ਕਿ ਐਸੀ ਵੀਡੀਓ ਜਿਹੜੀ ਹੈ ਜਿਹਦਾ ਕੋਈ ਸਬੂਤ ਨਹੀਂ ਹੈ ਉਹਨੂੰ ਵਾਇਰਲ ਨਾ ਕਰੋ ਕਿਉਂਕਿ ਇੱਕ ਕਾਮੀ ਇਹਨਾਂ ਪੀੜ ਦਾ ਰੋਲਾ ਪਾਣਾ ਸੰਜਨੈਲ ਸਿੰਘ ਖਾਲਸਾ ਤੁਸੀਂ ਦੇਖੋ ਨਾ ਆਪਣੇ ਆਖਰੀ ਸਮੇਂ ਦੇ ਵਿੱਚ ਸਫਾਈਆਂ ਦੇ ਰਹੇ ਕਿ ਸੀ ਕਾਂਗਰਸੀ ਨਹੀਂ ਹੈ ਸਾਰੇ ਹਥਿਆਰ ਤਾਂ ਸਾਡੇ ਲਸੰਸ ਤੱਕ ਜਬਤ ਨੇ ਇਹਨਾਂ ਦੇ ਸੰਜਨੈਲ ਸਿੰਘ ਨਹੀਂ ਛੱਡੇ ਸੀਗੇ ਉਹ ਵੀ ਜਿਹੜੇ ਸਫਾਈਆਂ ਦੇ ਰਹੇ ਨੇ ਵੀ ਮੈਂ ਕਾਂਗਰਸੀ ਨਹੀਂ ਹੈ ਸੋ ਐਸਾ ਨਾ ਕਰੀ ਆਪਾਂ ਜਿਨੇ ਮੇਰੇ ਵੀਰ ਨੇ ਜਿਹੜੇ ਸੋਹਰਦ ਨੇ ਸਿੱਖੀ ਪ੍ਰਤੀ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਭਾਈ ਰਣਜੀਤ ਸਿੰਘ ਦਾ ਜਿਹੜਾ ਵਾਪਸੀ ਦਾ ਸਵਾਗਤ ਕਰੀਏ ਜੋ ਹੋਇਆ ਸੋ ਬੀਤੀ ਸੋ ਬੀਤੀ ਉਹਨੂੰ ਛੱਡਦੀ ਆਪਾਂ ਅਗਾਂ ਅਗਾਂ ਵਾ ਚੱਲੀਏ ਪਿੱਛੇ ਨਹੀਂ ਵੇਖਣਾ ਪਿੱਛੇ ਜੋ ਹੋਇਆ ਠੀਕ ਹੈ ਤੇ ਜੋ ਵੀ ਅਦਲਤ ਤੇ ਆਇਆ ਸਰਗੋਨੀ ਕੰਟ ਨਾਲ ਆਇਆ ਆਪਣੇ ਨਾਲ ਤੇ ਆਪਾਂ ਵੀ ਉਹ ਵਰਤਾਰਾ ਰੱਖੀਏ ਤੇ ਸਵਾਗਤ ਕਰੀ ਵਾਪਸੀ ਦਾ ਤੇ ਜਦ ਤੱਕ ਇਹ ਸਬੂਤ ਸਾਬਤ ਨਹੀਂ ਹੋ ਜਾਂਦੇ ਜਦ ਤੱਕ ਇਹ ਅਲੀਗੇਸ਼ਨ ਜਿਹੜੇ ਸਾਬਤ ਨਹੀਂ ਹੋ ਜਾਂਦੇ سزا ਨਹੀਂ ਹੋ ਜਾਂਦੀ ਇਹ ਸਿੱਖੀ ਜੋ ਖਾਰਜ ਨਹੀਂ ਹੋ ਜਾਂਦੇ ਤਦ ਤੱਕ ਇਹਨਾਂ ਨੂੰ નિર્ਦੋਸ਼ ਮੰਨ ਕੇ ਕਿਉਂਕਿ ਜਦ ਤੱਕ ਪ੍ਰੂਵਨ ਟਿਲ ਗਿਲਟੀ ਹੁੰਦਾ ਨਹੀਂ ਜਦ ਤੱਕ ਨਹੀਂ ਕੁਝ ਹੁੰਦੇ ਤਦ ਤੱਕ ਆਪਾਂ ਨਾ ਕੁਝ ਕਰੀਏ ਇਸ ਗੱਲ ਨੂੰ ਸੀਰੀਅਸਲੀ ਮੰਨੋ ਤੇ ਆਪਾਂ ਜੇ ਨਹੀਂ ਹੱਕ ਚਾਹੌਣ ਤਾਂ ਫਿਰ ਚੁੱਪ ਕਰ ਜਾਈਏ ਜਦ ਤੱਕ ਇਹ ਸਾਰੇ ਸਬੂਤ ਸਾਬਤ ਨਹੀਂ ਹੁੰਦੇ ਔਰ ਸਾਰੇ ਗੁਨਾਹ ਸਾਬਤ ਨਹੀਂ ਹੁੰਦੇ ਔਰ ਸਜ਼ਾ ਨਹੀਂ ਮਿਲਦੀ ਜਾ ਤੱਕ ਨਹੀਂ ਹੈ ਤਦ ਤੱਕ ਬੇਗੁਨਾ ਸਮਝ ਕੇ ਤੇ ਘਰ ਵਾਪਸ ਆਇਆ ਨੂੰ ਸਮਝ ਕੇ ਆਪਾਂ ਸਵਾਗਤ ਕਰੀਏ ਕਿਉਂਕਿ ਪ੍ਰਚਾਰਕ ਐਸ ਲੈਵਲ ਦੇ ਜਿਹੜੇ ਖਤਮ ਕਰਨੇ ਸੌਕੇ ਬਣਾਣੇ ਵਦੋਕੇ ਆ ਇਤਨੇ ਕਿ ਬੀਂਦੇ ਤੁਹਾਡੇ ਚਰਨਾਂ ਦੇ ਵਿੱਚ ਨੇ ਬਾਕੀ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋ ਜਿੰਨੇ ਵੀ ਨਕਲੀ ਆਈਡੀਆ ਸਬ ਬਲੌਕ ਕੀਤੀਆਂ ਜਾਣਗੀਆਂ ਜਿਹੜੇ ਵੀ ਅ ਇਸ ਵਿਰੋਧ ਚਤਰਨਗੇ ਉਹ ਵੀ ਸਾਰੇ ਰਿਮੂਵ ਕੀਤੇ ਜਾਣਗੇ ਤੇ ਹੁਣ ਤੇ ਉਹ ਹੀ ਚੱਲੂਗਾ ਜਿਹੜਾ ਨਾਲ ਚੱਲੂਗਾ ਜਿਹੜਾ ਕਰੋ ਜ਼ਮੀਨ ਤੇ ਨਹੀਂ ਨਾਲ ਚੱ ਸਕਦੇ ਸੋਸ਼ਲ ਮੀਡੀਆ ਤੇ ਨਾਲ ਚੱਲੋ ਅੱਜ ਤੱਕ ਸਾਡਾ ਰਿਕਾਰਡ ਦੱਸੋ ਵੀ ਕਿੱਥੇ ਅਸੀਂ ਗਲਤੀ ਖਾਦੀ ਹੈ ਜਿਹੜਾ ਕੰਮ ਕੀਤਾ ਪੂਰੀ ਇਮਾਨਦਾਰੀ ਨਾਲ ਕੀਤਾ ਔਰ ਹਿੱਕ ਠੋਕੇ ਕੀਤਾ ਉਹ ਸਹੀ ਸਾਬਤ ਹੋਇਆ ਤੁਹਾਨੂੰ ਬੇਸ਼ੱਕ ਬਾਅਦ ਚ ਸਮਝ ਆਉਂਦੀ ਹੈ ਸੋ ਇਹ ਵੀ ਹੁਣ ਇਹੋ ਮੰਨੋ ਕਿ ਤੁਹਾਨੂੰ ਬਾਅਦ ਚ ਸਮਝ ਆਈ ਜੋ ਮੈਂ ਕਹਿ ਰਿਹਾ ਤੇ ਫਿਲਹਾਲ ਆਪਾਂ ਜਿਹੜਾ ਇਸ ਚੀਜ਼ ਨੂੰ ਖਤਮ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਗੱਲਬਾਤ ਕਰਨੀ ਹੈ ਭਰੇ ਜਨਜੀਤ ਸਿੰਘ ਢੱਡਰੀਆਂ ਵਾਲੇ ਬਾਰੇ ਜਿਨ੍ਹਾਂ ਦੇ ਉੱਤੇ 12 ਸਾਲਾਂ ਬਾਅਦ ਕੇਸ ਖੁੱਲਿਆ ਰੇਪ ਦਾ ਤੇ ਉਸ ਲੜਕੀ ਦੇ ਆਤਮ ਹੱਤਿਆ ਦਾ ਤੇ ਇਹ ਕਹਿੰਦੇ ਪ੍ਰੈਗਨੈਂਟ ਵੀ ਸੀਗੀ ਸੋ ਡਬਲ ਮਰਡਰ ਕੇਸ ਜਿਹੜਾ ਉਹ ਖੁੱਲਿਆ ਪਰ ਬੇਨਤੀ ਇਦਾਂ ਹੈ ਕਿ ਜਦੋਂ ਅਸੀਂ 28 ਜਿਹੜੀ ਮਈ ਨੂੰ ਅਸੀਂ ਇੰਡੀਆ ਲੈਂਡ ਕਰਦੇ ਹਾਂ ਇਲੈਕਸ਼ਨ ਤੋਂ ਪਹਿਲਾਂ ਇਕਦਮ ਸਭ ਕੁਝ ਛੱਡ ਕੇ ਦਸਕੇ ਵੀ ਨਹੀਂ ਆਇਆ ਕਰੋ ਚੋਰੀ ਭਜੇ ਆਂ ਜਾਰਜੀਆ ਦਾ ਲੋੜ ਕੇ ਆ ਕੇ ਤੇ ਰਸਤੇ 'ਚ ਫਲਾਈਟ ਫੜੀ ਐ ਤੇ ਜਿਹੜਾ ਪਾਸਪੋਰਟ ਦਫ਼ਤਰੋਂ ਜਾ ਕੇ ਕਲੈਕਟ ਕੀਤਾ ਆਪਣੇ ਘਰੇ ਡਿਲੀਵਰ ਨਹੀਂ ਕਰਵਾਇਆ ਕਿਉਂਕਿ ਇਹ ਹਾਲਾਤ ਪੰਜਾਬ ਦੇ ਜੋ ਬਣਦੇ ਪਏ ਸੀ ਪਹਿਲਾਂ ਹੀ ਪਤਾ ਸੀ ਤੇ ਘਰ ਦੇ ਅੱਗੇ ਡਰੇ ਹੋਏ ਨੇ ਜਿੰਨੀ ਵਾਰੀ ਇੰਡੀਆ ਆਈ ਦਾ ਕੋਈ ਉਸ ਆਪ ਪਛੰਦਾ ਉਹ ਉਹਨਾਂ ਨੇ ਆਉਣ ਨਹੀਂ ਸੀ ਦੇਣਾ ਤੇ ਤੁਸੀਂ ਮੇਰੀ 20 ਮਈ ਦੀ ਪੋਸਟਾਂ ਚੈੱਕ ਕਰੋ ਮੈਂ ਸਾਰਾ ਦੱਸਿਆ ਸੀ ਵੀ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਕੱਢੇਗੀ ਤੇ ਕਿਹੜੀ ਮੰਤਜਬਤ ਹੋਈ ਤੇ ਪੰਜਾਬ ਦੇ ਹਾਲਾਤ ਕੀ ਬਣ ਗਏ ਕਿਹੜਾ ਮੋਰਲ ਬਣਨ ਜਾ ਰਿਹਾ ਸੋ ਆਨ ਦਾ ਕਰਨੇ ਸੀ ਕੁਝ ਬਚਾ ਨਾ ਸਕੀਏ ਕੋਸ਼ਿਸ਼ ਤੇ ਕਰੀਏ ਨਾ ਹਾਂ ਚਿੜੀਆਂ ਵਾਂਗੂ ਪਾਣੀ ਤੇ ਪਾਈਏ ਪਾਵੇਂ ਅੱਗ ਨਹੀਂ ਜੰਗਲ ਦੀ ਬੋਝ ਸਕਦੀ ਪਰ ਕੋਸ਼ਿਸ਼ ਤੇ ਕਰੀਏ ਕੱਲ ਨੂੰ ਸੁਰਖ ਰੋਗੇ ਮਰਾਂਗੇ ਤੇ ਸੇ ਵੀ ਕੁਝ ਯਤਨ ਕੀਤਾ ਸੀ ਸੋ ਉੱਥੇ ਇਹ ਹਾਲਾਤ ਨਜ਼ਰ ਆਗੇ ਸੀਗੇ ਵੀ ਬਹੁਤ ਨੁਕਸਾਨ ਹੋਏਗਾ ਜਿਸ ਹਿਸਾਬ ਨਾਲ ਇਲੈਕਸ਼ਨ ਦੇ ਸੀਟਾਂ ਨਿਕਲਣਗੀਆਂ ਔਰ ਉਦਾਂ ਹੀ ਨਿਕਲੀਆਂ ਨੇ ਫਿਰ ਇੱਕ ਕਿਸੇ ਖਾਸ ਬੰਦੇ ਦੇ ਜਿਹੜਾ ਤੱਲੁਕ ਸ਼ਰਮਣੀ ਕਮੇਟੀ ਨਾਲ ਹੈ ਖਾਸ ਕਰ ਇਕਾਲ ਤਖਤ ਦੇ ਸਟਾਫ ਨਾਲ ਹੈ ਉਹ ਵਿਦੇਸ਼ ਦੀ ਧਰਤੀ ਦੇ ਕਹਿੰਦਾ ਹੈ ਕਿ ਅਸੀਂ ਸਿੰਗਲ ਹੈਂਡਲ ਲਈ 4 ਸਾਲਾਂ 'ਚ ਸਾਰੀਆਂ ਜਥੇਬੰਦੀਆਂ ਜ਼ੀਰੋ ਕਰਤੀਆਂ ਸੰਪਰਦਾਵਾਂ ਜ਼ੀਰੋ ਕਰਤੀ ਤੇ ਜਿਹੜੀ ਅਕਾਲੀ ਦਲ ਹੈ ਉਹ ਬਿਲਕੁਲ ਅਸੀਂ ਤਰਾਸ਼ਾਈ ਕਰਤੀ ਹੈ ਇੱਕ ਬੰਦਾ ਸਿੰਗਲ ਹੈਂਡਲ ਲਈ ਪੂਰੇ ਨਿਸ਼ਾਨ ਚੇਂਜ ਕਰ ਦਿੰਦਾ ਹੈ ਪੰਥ ਦੇ ਸੋ ਇਹ ਜਿਹੜੀਆਂ ਘਟਨਾਵਾਂ ਨੇ ਇਹ ਇੱਕਦਮ ਨਹੀਂ ਹੁੰਦੀਆਂ ਹੁੰਦੀਆਂ ਹੁਣ ਇੱਕਦਮ ਬਾਬਿਆਂ ਦੀ ਵੀਡੀਓ ਆਉਣੀ ਸ਼ੁਰੂ ਹੋਈਆਂ ਸੰਪਰਦਾਵਾਂ ਦੀਆਂ ਹੈਨਾ 4 ਸਾਲ ਤੋਂ ਇਹ ਗੇਮ ਚੱਲ ਰਹੀ ਹੈ ਉਤੋਂ ਹੀ ਪਹਿਲਾਂ ਤੋਂ ਚੱਲ ਰਹੀ ਹੈ ਜਦੋਂ 2016 ਦੇ ਵਿੱਚ ਸਾਰੇ ਮਿਸ਼ਨਰੀ ਦਸਮ ਵਿਰੋਧੀ ਲਾਣਾ ਆਪਾਂ ਚੁੱਪ ਕਰਾਤਾ ਸੀ ਤੇ ਉਹ ਸਾਰੇ ਪੁੱਛਦੇ ਵੀ ਸਾਰੇ ਤੁਸੀਂ ਮਹਾਰਾਣੀ ਨਹੀਂ ਰੀ ਲਿਆਂਦੀ ਸਾਰੇ ਘਰਾਂ ਚ ਬਹਾ ਤੇ ਮੈਂ ਕਿਹਾ ਅਸੀਂ ਘਰਾਂ ਚ ਨਹੀਂ ਬੈਠੇ ਕੋਈ ਗੇਮ ਖੇਡਦੇ ਨਹੀਂ ਕੁਝ ਕਰਨਗੇ ਬਹੁਤ ਵੱਡਾ ਕਰਨਗੇ ਜਿਹੜੇ ਸਿੰਘ ਮੇਰੇ ਨਾਲ ਜੁੜੇ ਨੇ ਪੁਰਾਣੇ 2008 ਤੋਂ ਉਹਨਾਂ ਨੂੰ ਪਤਾ ਹੈ ਵੀ ਇਹ ਮੈਂ ਉਦੋਂ ਦਾ ਲਾਖੀ ਸੀ ਵੀ ਇਹ ਕੁਝ ਕਰਨਗੇ ਔਰ ਬਹੁਤ ਵੱਡਾ ਕਰਨਗੇ ਔਰ ਇਹ ਤਿਆਰੀ ਦੇ ਨਾਲ ਕਰਨਗੇ ਇਸ ਕੀ ਤੇ ਫਿਰ ਸਾਨੂੰ ਆਉਣਾ ਪਏਗਾ ਤੋ ਉਹ ਜੋ ਨਾ ਕੀਤਾ ਕਿ ਹੋਲੀ-ਹੋਲੀ ਸੰਪਰਦਾਵਾਂ ਸਾਰੀ ਲਿਲ ਕਰਤੀਆਂ ਨੇ ਕਿਸੇ ਦੀ ਵੀਡੀਓ ਆ ਜਾਂਦੀ ਹੈ ਬਾਹਰ ਕੁੜੀ ਦੇ ਨਾਲ ਕਿਸੇ ਦੇ ਬੱਚਿਆਂ ਨਾਲ ਆ ਰਹੀ ਹੈ ਉਹ ਜਿਵੇਂ ਇੱਕ ਚਰਨ ਘਰ ਵਾਲਾ ਜੇਲ੍ਹ ਚ ਹੈ ਫਿਰ ਉਹਦੇ ਬਾਅਦ ਇੱਕ ਜੱਸੀ ਕਰਕੇ ਉਹ ਵੀ ਜੇਲ੍ਹ ਚ ਹੈ ਪਰ ਇੰਨਾ ਵਰਗੇ ਬੰਦਿਆਂ ਨੂੰ ਆੜ ਲੈ ਕੇ ਤੇ ਸੰਪਰਦਾਵਾਂ ਨਿਸ਼ਾਨੇ ਤੇ ਲਿਆਂਦੀਆਂ ਗਈਆਂ ਨੇ ਤਾਂ ਅਸੀਂ ਅਸੀਂ ਤਾਂ ਹੀ ਇਸ ਨਾਂਲ ਖੜ ਕੇ ਜੇ ਜਾ ਕੇ ਵੀ ਸੰਪਰਦਾ ਬੁਰੀ ਨਹੀਂ ਹੁੰਦੀ ਜਿਹੜੇ ਵਿਅਕਤੀ ਬੁਰੇ ਹੋ ਸਕਦੇ ਆ ਅਗਰ ਕਾਲੇ ਅਫਗਾਨੇ ਤੇ ਆਪਣੀ ਹੀ ਨੋ ਦੇ ਬਲਾਤਕਾਰ ਦੀ ਕੇ ਦੀ ਕੋਸ਼ਿਸ਼ ਤੇ ਕੇ ਦੇ ਇਲਜ਼ਾਮ ਲੱਗਦੇ ਆ ਤੇ ਅਸੀਂ ਕੋਈ ਮਿਸ਼ਨਰੀ ਸ਼ੰਪਰਤਾ ਤੇ ਮਾੜੀ ਕਹਿਤ ਨਹੀਂ ਆਖਿਆ ਠੀਕ ਹੈ ਨਾ ਜੇ ਸ਼ਿਵ ਤੇਜ ਸਿੰਘ ਜਿਹੜਾ ਮਿਸ਼ਨਰੀ ਹੈ ਕੈਨੇਡਾ ਦੇ ਵਿੱਚ ਕਿਸੇ ਟਾੜਣ ਦੇ ਨਾਲ ਉਹ ਗੁਰੂ ਘਰ ਚ ਫੜਿਆ ਜਾਂਦਾ ਹੈ ਗਲਤ ਹਾਲਾਤ ਦੇ ਵਿੱਚ ਤੇ ਮਿਸ਼ਨਰੀ ਮਿਸ਼ਨਰੀ ਕਾਲਜ ਨੂੰ ਕਿਸੇ ਨੇ ਬੁਰਾ ਨਹੀਂ ਕਿਹਾ ਹੈ ਨਾ ਕੁਲਦੇਵ ਸਿੰਘ ਸ਼ੇਰ ਪੰਜਾਬ ਤੇ ਆਪਣੀ ਸਕੀ ਭਾਂਜੀ ਦੇ ਰੇਪ ਦੇ ਕੇਸ ਲੱਗਦੇ ਜਿਹੜਾ ਸ਼ੇਰ ਪੰਜਾਬ ਵੀਡੀਓ ਚਲਾਉਂਦਾ ਹੈ ਪਰ ਅਸੀਂ ਸਾਰੇ ਵੀਡੀਓ ਵਾਲੇ ਬੁਰਾ ਤਾਂ ਨਹੀਂ ਕਿਹਾ ਤਾਂ ਕਾਲੀਫੋਰਨੀਆ ਦਾ ਮੁੰਡਾ ਗੁਰਚਰਨ ਸਿੰਘ ਜਿਹੜਾ ਹੈ 65 ਸਾਲ ਦੀ ਉਮਰ ਦੇ ਵਿੱਚ ਬਾਲਟੀਮੋਰ ਗੁਰੂ ਘਰ ਦੇ ਅੰਦਰ ਪਾਰਕਿੰਗ ਲਾਟ ਦੇ ਵਿੱਚ ਕਿਸੇ ਬਜ਼ਾਰੂ ਔਰਤ ਨਾਲ ਕਾਰ ਦੇ ਵਿੱਚ ਗਲਤ ਕੰਮ ਕਰਦਾ ਪਕੜਿਆ ਜਾਂਦਾ ਤੇ ਅਸੀਂ ਕਿਤੇ ਸਾਰੀ ਮਿਸ਼ਨਰੀ ਕਾਲਜ ਨੂੰ ਗਲਤ ਨਹੀਂ ਕਹਿੰਦਾ ਸੋ ਵਿਅਕਤੀ ਮਾਰੇ ਹੋ ਜਾਂਦੇ ਨੇ ਵਿਅਕਤੀ ਬੁਰੇ ਹੋ ਸਕਦੇ ਨੇ ਸੰਪਦਾਵਾਂ ਬੁਰੀਆਂ ਨਹੀਂ ਹੁੰਦੀ ਕਦੇ ਵੀ ਆਉਂਦੇ ਜਾਂਦੇ ਰਹਿੰਦੇ ਨੇ ਸੋ ਇਹਨਾਂ ਦਾ ਜਿਹੜਾ ਮੇਨ ਮਕਸਦ ਹੈ ਸੰਪਦਾਵਾਂ ਨੂੰ ਖਤਮ ਕਰਨਾ ਹੁਣ ਜਿਹੜੀ ਭਾਈ ਰਣਜੀਤ ਸਿੰਘ ਦੇ ਉੱਤੇ ਇਲਜ਼ਾਮ 12 ਸਾਲਾਂ ਬਾਅਦ ਲੱਗੇ ਨੇ ਜਦ ਹੁਣ ਤਿੰਨ ਚਾਰ ਦਿਨ ਤੋਂ ਮੈਂ ਪੂਰਾ ਸਟੱਡੀ ਕਰ ਰਿਹਾ ਵੀ ਹੋਇਆ ਕੀ ਹੈ ਤੇ ਇੱਕ ਚੀਜ਼ ਮੇਰੀ ਸਮਝ ਦੇ ਵਿੱਚ ਆਈ ਹੈ ਕਿ ਭਾਈ ਰਣਜੀਤ ਸਿੰਘ ਦਾ ਪ੍ਰਚਾਰ ਬਦਲ ਗਿਆ ਹੈ ਉਹ ਵਾਪਸ ਸੰਤਾਂ ਮਹਾਂਪੁਰਖਾਂ ਦੇ ਨਾਲ ਗੁਰਬਾਣੀ ਦੇ ਨਾਲ ਤੇ ਤਰਕ ਨੂੰ ਛੱਡ ਕੇ ਤੇ ਸ਼ਰਧਾ ਦਾ ਜਿਹੜਾ ਪ੍ਰਚਾਰ ਸ਼ੁਰੂ ਕੀਤਾ ਉਹਨਾਂ ਨੇ ਤੇ ਜਿਉਂ ਹੀ ਮੋੜਾ ਪਾਇਆ ਤੇ ਨਾਲ ਹੀ ਕੇਸ ਖੁੱਲ ਗਏ ਨੇ ਸੋ ਏਜੰਸੀਆਂ ਇਸ ਤਰ੍ਹਾਂ ਖੇਡਦੀਆਂ ਨੇ ਅੱਜ ਲੋੜ ਹੈ ਪੰਜਾਬ ਨੂੰ ਬੰਗਲਾਦੇਸ਼ ਬਣਾਉਣ ਦੀ ਅੱਜ ਲੋੜ ਹੈ ਪੰਜਾਬ ਨੂੰ ਵੈਟिकन ਬਣਾਉਣ ਦੀ ਇਸ ਕਰਕੇ ਜਿੰਨਾ ਵੀ ਇਸਲਾਮ ਹੈ ਜਿੰਨਾ 크ਰਿਸਚੀਅਨਟੀ ਬਹੁਤ ਜ਼ੋਰ ਤੇ ਲੱਗੇ ਪੰਜਾਬ ਨੂੰ ਖਤਮ ਕਰਨ ਦੇ ਵਿੱਚ ਔਰ ਜਿੰਨਾ ਪੰਜਾਬ ਦੇ ਹਾਲ ਤੁਸੀਂ ਵੇਖ ਲਈਏ ਕਿ ਤੁਹਾਡੇ ਕੋਲ ਇੱਕ ਜਿਹੜਾ ਕਾਲਾ ਪਾਣੀ ਗੁੱਡੇ ਨਾਲੇ ਵਾਲਾ ਤਰੁਤਰ ਨਾਈਂ ਦੀ ਵਿੱਚ ਕਿਸ ਤਰ੍ਹਾਂ ਪ੍ਰਵਾਸੀਆਂ ਨੇ ਪੰਜਾਬ ਤੇ ਕਬਜ਼ਾ ਕੀਤਾ ਹੋਇਆ ਕਿਸ ਤਰ੍ਹਾਂ ਬੱਚੇ ਮਾਰ ਰਹੇ ਨੇ ਕਿਸ ਤਰ੍ਹਾਂ ਬੱਚੇ ਅਗਵਾ ਹੋ ਰਹੇ ਨੇ ਕੀ ਕੁਝ ਹੋ ਰਿਹਾ ਹੈ ਤੇ ਕੋਈ ਕੁਝ ਨਹੀਂ ਕਰ پا ਰਿਹਾ ਕਿਸ ਤਰ੍ਹਾਂ ਧੜਾ ਧੜਾ ਚਰਚਾ ਖੋਲ ਰਹੀਆਂ ਨੇ ਕੋਈ ਕੁਝ ਨਹੀਂ ਕਰ ਪਰਿਆ ਇਲੀਗਲ ਕਨਵਰਜਨ ਹੋ ਰਹੀ ਹੈ ਜੇ ਸਾਡੀ ਭੇਜੀ ਫਾਈਲ ਦੇ ਉਤੇ ਯੋਗੀ ਜੀ 25 ਤਰੀਕ ਨੂੰ ਮਰੋ 8 ਦਿਨਾਂ ਦੇ ਵਿੱਚ ਅਲੀਗਲ ਕਨਵਰਜਨ ਦੇ ਲਾਅ